jalandhar ਦੇ ਨਾਖਾ ਵਾਲੇ ਬਾਗ ਨੇੜੇ ਪੁਲਿਸ ਤੇ ਕੁਝ ਬਦਮਾਸ਼ਾਂ ਵਿਚਕਾਰ ਮੁਕਾਬਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਨੂੰ ਵੀ ਗੋਲੀ ਲੱਗੀ ਹੈ, ਜਦਕਿ ਦੋ ਬਦਮਾਸ਼ ਇਸ ਦੌਰਾਨ ਜ਼ਖਮੀ ਹੋ ਚੁੱਕੇ ਨੇ। ਘਟਨਾ ਦੀ ਸੂਚਨਾ ਮਿਲਦਿਆਂ ਸਾਰ ਹੀ jalandhar ਸਿਟੀ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ। ਸੂਤਰਾਂ ਮੁਤਾਬਕ ਪਤਾ ਚੱਲਿਆ ਹੈ ਕਿ ਇਹ ਮੁਕਾਬਲਾ ਨਾਖਾ ਵਾਲੇ ਬਾਗ ਦੇ ਨਾਲ ਲੱਗਦੀ ਗੁਲਮੋਹਰ ਕਲੋਨੀ ਦੇ ਅੰਦਰ ਹੋਇਆ ਤੇ ਇਹ ਇਲਾਕਾ ਭਾਰਗਵ ਕੈਂਪ ਥਾਣੇ ਅਧੀਨ ਆਉਂਦਾ ਹੈ। ਜ਼ਖਮੀ ਪੁਲਿਸ ਮੁਲਾਜ਼ਮ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਪ੍ਰਾਪਤ ਹੋਈ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਸੀ ਆਈ ਏ ਦੀ ਟੀਮ ਨੇ ਭਗੌੜਿਆਂ ਨੂੰ ਫੜਨ ਦੇ ਲਈ ਜੋ ਕਿ ਇਹ ਕਾਰਵਾਈ ਕੀਤੀ ਸੀ ਤੇ ਇਸ ਦੌਰਾਨ ਮੁਲਜ਼ਮਾਂ ਦੇ ਵੱਲੋਂ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ ਵਿੱਚ ਦੋ ਮੁਲਜ਼ਮਾਂ ਦੇ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲਦਾ ਪਿਆ ਹੈ।
ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ, ਉਹਦੇ ਗੈਂਗ ਦੇ ਨਾਲ ਐਫੀਲੀਏਟਡ ਸੀਗੇ। ਅਹ ਇੱਕ ਬੁੱਲੋਵਾਲ ਦਾ ਤੇ ਇੱਕ ਨਿਤਿਨ ਹੈ ਜਿਹੜਾ jalandhar ਦਾ ਰਹਿਣ ਵਾਲਾ ਹੈ। ਦੋ ਮੁੰਡੇ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਰੈਕੀ ਕਰ ਰਹੇ ਸੀਗੇ। ਦੋ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ ਤੇ ਕੁਝ ਦਿਨਾਂ ਤੋਂ ਆਪਾਂ ਪਿੱਛੇ ਲੱਗੇ ਹੋਏ ਸੀਗੇ। ਅੱਜ ਸਵੇਰੇ ਅਰਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਟਰੈਪ ਕੀਤਾ ਗਿਆ। ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਵੀ ਹੋਈ। ਸੋਲਾਂ ਸਤਾਰਾਂ ਰਾਉਂਡ, ਪੰਦਰਾਂ ਸਤਾਰਾਂ ਰਾਉਂਡ ਫਾਇਰ ਹੋਏ ਦੋਨੋਂ ਤਰਫੋਂ। ਦੋਨੋਂ ਕ੍ਰਿਟੀਕਲੀ ਇੰਜਰਡ ਹੈ। ਸਿਵਲ ਹਸਪੀਟਲ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਤੇ ਰੈਕੀ, ਬੇਸਿਕਲੀ ਰੈਕੀ ਕਰ ਰਹੇ ਸੀਗੇ ਦੋਨੋਂ ਤੇ ਕੁੱਲ ਮਿਲਾ ਕੇ ਕੋਈ ਅੱਠ ਤੋਂ ਨੌ ਪਰਚੇ ਦਰਜ ਹੈ। ਪ੍ਰੋਕਲੇਮਡ ਆਫੈਂਡਰਸ ਵੀ ਹੈ ਇਹ, ਮਰਡਰ, ਐਕਸਟੋਰਸ਼ਨ, ਸੁਪਾਰੀ ਕਿਲਿੰਗ ਦੇ। ਤੇ ਇੱਕ ਆਈ ਟਵੰਟੀ 'ਚ ਭੱਜ ਰਹੇ ਸੀਗੇ, ਉਹ ਬਰਾਮਦ ਹੋਈ। ਉਹ ਵੈਰੀਫਾਈ ਕਰਨੀ ਹੈ ਕਿ ਅਹ, ਚੋਰੀ ਦੀ ਹੈ ਕਿ ਨਹੀਂ ਹੈ। ਪਲੱਸ ਦੋ ਵੈਪਨ ਮਿਲੇ ਹੈ, ਜਿਨ ਇੱਕ ਤੀਹ ਬੋਰ ਦਾ ਸਟਾਰ ਪਿਸਟਲ ਹੈ, ਇੱਕ ਬੱਤੀ ਬੋਰ ਦਾ ਪਿਸਟਲ।
ਤੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ।
ਨਹੀਂ, ਜ਼ਖਮੀ ਨਹੀਂ ਹੁਆ। ਉਹਦੇ ਫਾਇਰਿੰਗ 'ਚ ਉਹਦੇ ਟਰਬਨ 'ਚ ਲੱਗੀ ਹੈ ਤੇ ਗੋਲੀ ਉਹਦੇ ਅੰਦਰ।
ਕੀ ਨਾਮ ਉਸ ਮੁਲਾਜ਼ਮ?
ਨਾਮ ਮੁਝੇ ਨਹੀਂ ਪਤਾ।
ਟੋਟਲ ਕਿੰਨੇ ਵੈਪਨ ਬਰਾਮਦ ਹੋਏ?
ਦੋ ਵੈਪਨ ਬਰਾਮਦ।
ਦੋ ਵੈਪਨ ਬਰਾਮਦ ਹੋਏ, ਗੋਲੀਆਂ ਹੀ ਬਰਾਮਦ ਹੋਈਆਂ ਉਹਦੇ ਨਾਲ?
ਜੀ। ਜੀ, ਸਤਾਰਾਂ ਅਠਾਰਾਂ ਗੋਲੀ।
ਸਾਰਾ ਅਠਾਰਾਂ ਗੋਲੀਆਂ। ਤੇ ਵੈਪਨ ਇੰਡੀਅਨ ਮੇਡ ਹੈ ਜਾਂ?
ਜੀ। ਇਹ ਸਾਰਾ ਵੈਰੀਫਾਈ ਹੈ, ਉਹਦਾ ਇਨੀਸ਼ੀਅਲ ਸਟੇਜ।
ਸਰ, ਇੱਕ ਗੱਡੀ ਵੀ ਬਰਾਮਦ ਹੋਈ ਮੌਕੇ ਤੋਂ?
ਹਾਂਜੀ, ਇੱਕ ਗੱਡੀ ਹੈ ਜੀ, ਆਈ ਟਵੰਟੀ ਹੈ।
ਪਹਿਲੇ ਕਿੰਨੇ ਕੁ ਮਾਮਲੇ ਇਹਨਾਂ ਦੇ ਉੱਪਰ?
ਨੌ ਦਸ ਪਰਚੇ ਦਰਜ ਹੈ।
ਸਰ, ਗੱਡੀ ਕਿਹਦੀ ਹੈ?
ਵੈਰੀਫਾਈ ਕਰਨਾ ਹੈ।
ਤੇ ਕੀ ਕਰਨ jalandhar ਚ ਕੀ?
ਲਾਰੈਂਸ ਬਿਸ਼ਨੋਈ ਦੇ ਕਹਿਣ ਤੇ ਆਏ ਸੀ jalandhar ਦੇ ਵਿੱਚ ਵਾਰਦਾਤ ਕਰਨ?
ਜੀ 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 ਇੱਕ ਲੱਕੀ ਕਰਕੇ ਮੁੰਡਾ ਹੈ ਜਿਹੜਾ ਯੂ ਐਸ 'ਚ ਬੈਠਾ ਹੈ ਇੱਕ ਸਾਲ ਤੋਂ, ਤੇ ਉਹ ਡਾਇਰੈਕਟ ਸੰਪਰਕ ਸੀਗਾ ਲਾਰੈਂਸ ਨਾਲ, ਇਹਨਾਂ ਦਾ ਵੀ ਸੰਪਰਕ ਸੀਗਾ ਤੇ ਉਹਨੇ ਭੇਜਿਆ ਸੀਗਾ ਇਹਨਾਂ ਨੂੰ।
ਸਰ, ਨਾਮ ਦੱਸ।
ਤੇ ਲੱਕੀ ਪਟਿਆਲ?
ਨਹੀਂ, ਲੱਕੀ ਜਸਮੀਤ ਉਰਫ ਲੱਕੀ, ਇਹ ਉਹੀ ਅਹ, ਬੰਦਾ ਹੈ ਜਿ- ਜਿਹਨੇ ਅਹ, ਦੋ sidhu moosewala ਦੇ ਮਰਡਰ ਕੇਸ 'ਚ ਜਿਹੜੇ ਦੋ ਮੁੰਡੇ ਇਨਵੋਲਵ ਸੀਗੇ, ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੋਹਾਲੀ ਤੇ ਜਿਨ੍ਹਾਂ ਦਾ Encounter ਹੋਇਆ ਸੀਗਾ amritsar 'ਚ। ਇਹ ਉਹੀ ਲੱਕੀ ਹੈ, ਯੂ ਐਸ 'ਚ ਬੈਠਾ ਹੈ।
ਫਿਰ ਇਹ ਵਾਰਦਾਤ ਕਰਨ ਆਏ ਸੀ ਇੱਥੇ?
ਸਰ, ਜਿਹੜੇ ਬੰਦੇ
ਵਾਰਦਾਤ ਰੇਕੀ ਕਰ ਰਹੇ ਸੀਗੇ।
ਸਰ, ਜਿਹੜੇ ਬੰਦਿਆਂ ਦੇ ਪਕੜੇ ਗਏ ਆ, ਉਹਨਾਂ ਦਾ ਨਾਮ ਕੀ ਦੱਸ ਦਿਓ।
ਨ- ਨ- ਇੱਕ ਇੱਕ ਅਸ਼- ਅਸ਼ਵਨੀ ਹੈ, ਇੱਕ ਨਿਤਿਨ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਇੱਕ ਬੁੱਲੋਵਾਲ ਦਾ ਹੈ, ਇੱਕ jalandhar ਦਾ।
Thank.
Thank you.
ਨਹੀਂ ਨਹੀਂ, ਮੈਂ ਉਹ ਨਹੀਂ ਦੂਰ ਸੀਗਾ, ਉਸ ਸਾਹਮਣੇ ਦੇਖੋ ਪਰਲੇ ਰੋਡ ਤੇ ਨਾ।
ਅੱਛਾ।
ਉੱਥੋਂ ਫਿਰ ਮੈਂ ਨੱਕੀ ਇਹ ਦੇਖਿਆ, ਅੱਠ ਆਵਾਜ਼ਾਂ ਮੇਰੇ ਸਾਹਮਣੇ ਆਈਆਂ ਨੇ।
ਅੱਛਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਬੰਦਾ ਪੁਲਿਸ ਵਾਲਾ, ਦੋ ਦੂਜੇ ਮਰੇ ਨੇ।
ਅੱਛਾ, ਪੁਲਿਸ ਵਾਲੇ ਦੀ ਵੀ ਲੱਗੀ ਗੋਲੀ?
ਹਾਂਜੀ ਹਾਂਜੀ, ਸੁਣਨ ਚ ਆਇਆ।
ਸੁਣਨ ਚ ਆਇਆ।
ਹਾਂ।
ਠੀਕ ਹੈ ਜੀ।
ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ?
ਨਹੀਂ ਨਹੀਂ, ਮੈਂ ਤਾਂ ਅਚਾਨਕ ਆ ਰਿਹਾ ਸੀ ਘਰੋਂ ਨਾ।
ਅੱਛਾ ਜੀ।
ਮੇਰਾ ਰੋਡ ਪਰਲਾ ਹੈਗਾ ਉਹ ਵਾਲਾ, ਉੱਥੋਂ ਨਿਕਲ ਗਿਆ ਮੈਂ।
ਠੀਕ, ਓਕੇ।
ਠੀਕ ਹੈ।
ਇਧਰੋਂ ਨਾਲ ਬੰਦ ਕਰਤਾ ਉਹਨਾਂ ਨੇ, ਮੈਂ ਪਰੇ ਰੋਡ ਤੇ।